ਹਾਂ, ਕੁਦਰਤ ਅੱਗੇ ਦੇਖੋ ਜ਼ੋਰ ਨਹੀਂ, ਪਰ ਹਾਂ ਕੋਈ ਨਹੀਂ, ਇਹ ਸਾਰਾ ਸਾਡਾ ਅਸੀਂ ਜਿਹੜੇ ਆਏ ਆ, ਇਹ ਸਾਰੇ ਪੰਜਾਬ ਵੱਲੋਂ ਹੀ ਆਏ ਆ।
ਸਿਰ ਤੇ ਹੱਥ ਰੱਖਿਆ ਜੇ ਤੁਸੀਂ।
ਉਹ ਤੁਸੀਂ ਸਾਡੇ ਸਿਰ ਤੇ ਰੱਖਣਾ, ਕਿਹੜੀਆਂ ਗੱਲਾਂ ਕਰਦੇ ਜੀ?
ਸਾਡੀ ਉਮਰਾਂ ਵੀ ਤੁਹਾਨੂੰ ਲੱਗੇ ਮਹਾਰਾਜ।
ਹਾਂ ਹਾਂ ਹਾਂ, ਮੈਂ ਨਾ ਉਹ ਨਹੀਂ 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 ਮਾਤਾ, ਉਮਰ ਭੋਗ ਕੇ ਜਾਣੀ ਆ, ਸਾਰੀ ਪ੍ਰੈਸ ਖੜੀ ਆ। ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਵੀ ਮੇਰੀ ਸੇਵਾ ਇੰਨੀ ਹੋਵੇ ਤੇ ਬਾਕੀ ਇੰਨੀ ਸੇਵਾ ਇਹ ਪੰਜਾਬ ਆ। ਬਾਈ ਜੀ, ਮੈਂ ਸੌ ਟਰੈਕਟਰ ਕਿਹਾ ਸੀ, ਸੌ ਕਿਹਾ ਸੀ, ਚੱਲ ਵੀ ਆਪਾਂ ਸਾਰਾ ਦੋ ਸੌ ਤਿੰਨ ਸੌ ਕਰ ਦਾਂਗੇ, ਪਰ ਅੱਜ ਇੱਕ ਨਿਊਜ਼ ਪਤਾ ਲੱਗੀ, ਆਪਣੇ ਗੋਲਡਨ ਹੱਟ ਵਾਲੇ, ਕੀ ਨਾਮ ਆ?
ਸਾਢਾ ਤਿੰਨ ਸੌ ਹੋ ਗਿਆ। ਰਾਮ ਸਿੰਘ ਰਾਣਾ।
ਰਾਣਾ ਸਾਹਿਬ, ਅੱਜ ਝੋਟੇ ਨੇ ਗਿਆਰਾਂ ਸੌ ਟਰੈਕਟਰ। ਇੱਕ ਵਾਰੀ ਰਾਣਾ ਸਾਹਿਬ ਦੇ ਨਾਂ ਤੇ ਤਾੜੀਆਂ ਲਾ ਦਿਓ। ਇਹ ਸਾਡਾ ਪੰਜਾਬ, ਸਾਡਾ ਹਰਿਆਣਾ, ਬੇਸਿਕਲੀ ਮੈਂ ਹਰਿਆਣੇ ਤੋਂ ਆ, ਸਾਡਾ ਪਿਛੋਕੜ ਮਾਝੇ ਦਾ, ਠੀਕ ਆ। ਪਰ ਮੈਂ ਕਹੀ ਸੀ ਨਾ ਗੱਲ ਵੀ ਇੱਥੇ ਤਾਂ ਲੱਖ ਲੱਖ ਟਰੈਕਟਰ ਵਾਲੇ ਵੀ ਹੋਣਗੇ। ਇੱਕ ਵਾਰੀ ਗੋਲਡਨ ਹੱਟ ਵਾਲੇ, ਇੱਕ ਉਹਨਾਂ ਥਾਣੇਦਾਰ ਗੋਲਡਨ ਹੱਟ ਵਾਲੇ, ਕੀ ਨਾਮ ਆ?
ਰਾਣਾ ਜੀ।
ਰਾਮ, ਬੜਾ ਪੂਰਾ ਰਾਮ ਕੇ ਨਾਮ ਕੀ ਆ?
ਰਾਮ ਸਿੰਘ ਰਾਣਾ।
ਰਾਮ ਸਿੰਘ ਰਾਣਾ ਜੀ ਦੇ ਨਾਂ ਤੇ ਜਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਅੱਜ ਝੋਟੇ ਨੇ ਸਵਾਦ ਲਿਆਤਾ, ਜਿਹੜੇ ਦਿੱਤੇ ਆ ਗਿਆਰਾਂ ਸੌ ਟਰੈਕਟਰ, ਠੀਕ ਆ। ਇਹ ਬਾਈ ਜੀ, ਇਹ ਇਹ ਆਪਣਾ ਜਿਹੜਾ ਮਾਰਸ਼ਲ ਆ ਆਪਾਂ, ਸੋ ਹਜੇ ਗਿਆਰਾਂ ਇਧਰੋਂ ਸਟਾਰਟ ਕੀਤਾ ਸੀ ਮੈਂ ਸੌ ਟਰੈਕਟਰਾਂ ਤੋਂ, ਗਿਆਰਾਂ ਸੌ ਆ ਗਿਆ, ਠੀਕ ਆ। ਟਰੈਕਟਰ ਹਜੇ ਲੱਖ ਵੀ ਆਊਗਾ, ਠੀਕ ਆ। ਟਰੈਕਟਰ ਕਿਸੇ ਚੀਜ਼ ਵੱਲੋਂ ਆਪਣੇ ਪੰਜਾਬੀਆਂ ਨੂੰ ਕੋਈ ਕਮੀ ਨਹੀਂ ਰਹਿਣੀ, ਠੀਕ ਆ।
ਕਮੀ ਨਹੀਂ ਰਹਿਣ ਦਿੰਦਾ।
ਬਾਕੀ ਤੁਸੀਂ ਅਰਦਾਸਾਂ ਕਰੋ, ਅਰਦਾਸਾਂ ਨੇ ਜਿਹੜੀਆਂ ਅਰਦਾਸਾਂ ਚੱਲਣੀਆਂ ਨਾ,
ਤੁਹਾਡੇ ਵੀ
ਇਹ ਦੋ ਦੋ ਬੀਬੀ ਮਨੀ ਮਨੀ
ਜਿਹੜੀਆਂ ਤੁਹਾਡੀਆਂ ਸੀਸਾਂ ਨਹੀਂ ਹੁਣ ਨਾ ਇੱਕ ਵਾਰੀ ਇੱਕ ਵਾਰੀ ਹਾਂ, ਕੁਦਰਤ ਅੱਗੇ ਦੇਖੋ ਜ਼ੋਰ ਨਹੀਂ, ਪਰ ਹਾਂ ਕੋਈ ਨਹੀਂ, ਇਹ ਸਾਰਾ ਸਾਡਾ ਅਸੀਂ ਜਿਹੜੇ ਆਏ ਆ, ਇਹ ਸਾਰੇ ਪੰਜਾਬ ਵੱਲੋਂ ਹੀ ਆਏ ਆ।
ਸਿਰ ਤੇ ਹੱਥ ਰੱਖਿਆ ਜੇ ਤੁਸੀਂ।
ਉਹ ਤੁਸੀਂ ਸਾਡੇ ਸਿਰ ਤੇ ਰੱਖਣਾ, ਕਿਹੜੀਆਂ ਗੱਲਾਂ ਕਰਦੇ ਜੀ?
ਸਾਡੀ ਉਮਰਾਂ ਵੀ ਤੁਹਾਨੂੰ ਲੱਗੇ ਮਹਾਰਾਜ।
ਹਾਂ ਹਾਂ ਹਾਂ, ਮੈਂ ਨਾ ਉਹ ਨਹੀਂ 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 ਮਾਤਾ, ਉਮਰ ਭੋਗ ਕੇ ਜਾਣੀ ਆ, ਸਾਰੀ ਪ੍ਰੈਸ ਖੜੀ ਆ। ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਵੀ ਮੇਰੀ ਸੇਵਾ ਇੰਨੀ ਹੋਵੇ ਤੇ ਬਾਕੀ ਇੰਨੀ ਸੇਵਾ ਇਹ ਪੰਜਾਬ ਆ। ਬਾਈ ਜੀ, ਮੈਂ ਸੌ ਟਰੈਕਟਰ ਕਿਹਾ ਸੀ, ਸੌ ਕਿਹਾ ਸੀ, ਚੱਲ ਵੀ ਆਪਾਂ ਸਾਰਾ ਦੋ ਸੌ ਤਿੰਨ ਸੌ ਕਰ ਦਾਂਗੇ, ਪਰ ਅੱਜ ਇੱਕ ਨਿਊਜ਼ ਪਤਾ ਲੱਗੀ, ਆਪਣੇ ਗੋਲਡਨ ਹੱਟ ਵਾਲੇ, ਕੀ ਨਾਮ ਆ?
ਸਾਢਾ ਤਿੰਨ ਸੌ ਹੋ ਗਿਆ। ਰਾਮ ਸਿੰਘ ਰਾਣਾ।
ਰਾਣਾ ਸਾਹਿਬ, ਅੱਜ ਝੋਟੇ ਨੇ ਗਿਆਰਾਂ ਸੌ ਟਰੈਕਟਰ। ਇੱਕ ਵਾਰੀ ਰਾਣਾ ਸਾਹਿਬ ਦੇ ਨਾਂ ਤੇ ਤਾੜੀਆਂ ਲਾ ਦਿਓ। ਇਹ ਸਾਡਾ ਪੰਜਾਬ, ਸਾਡਾ ਹਰਿਆਣਾ, ਬੇਸਿਕਲੀ ਮੈਂ ਹਰਿਆਣੇ ਤੋਂ ਆ, ਸਾਡਾ ਪਿਛੋਕੜ ਮਾਝੇ ਦਾ, ਠੀਕ ਆ। ਪਰ ਮੈਂ ਕਹੀ ਸੀ ਨਾ ਗੱਲ ਵੀ ਇੱਥੇ ਤਾਂ ਲੱਖ ਲੱਖ ਟਰੈਕਟਰ ਵਾਲੇ ਵੀ ਹੋਣਗੇ। ਇੱਕ ਵਾਰੀ ਗੋਲਡਨ ਹੱਟ ਵਾਲੇ, ਇੱਕ ਉਹਨਾਂ ਥਾਣੇਦਾਰ ਗੋਲਡਨ ਹੱਟ ਵਾਲੇ, ਕੀ ਨਾਮ ਆ?
ਰਾਣਾ ਜੀ।
ਰਾਮ, ਬੜਾ ਪੂਰਾ ਰਾਮ ਕੇ ਨਾਮ ਕੀ ਆ?
ਰਾਮ ਸਿੰਘ ਰਾਣਾ।
ਰਾਮ ਸਿੰਘ ਰਾਣਾ ਜੀ ਦੇ ਨਾਂ ਤੇ ਜਕਾਰਾ ਲਾ ਦਿਓ, ਬੋਲੇ ਸੋ ਨਿਹਾਲ।
ਅੱਜ ਝੋਟੇ ਨੇ ਸਵਾਦ ਲਿਆਤਾ ਜਿਹੜੇ ਦਿੱਤੇ ਆ ਗਿਆਰਾਂ ਸੌ ਟਰੈਕਟਰ, ਠੀਕ ਆ। ਇਹ ਬਾਈ ਜੀ ਇਹ ਇਹ ਆਪਣਾ ਜਿਹੜਾ ਮਾਰਸ਼ਲ ਆ ਆਪਾਂ। ਸੋ ਹਜੇ ਗਿਆਰਾਂ ਇਧਰੋਂ ਸਟਾਰਟ ਕੀਤਾ ਸੀ ਮੈਂ ਸੌ ਟਰੈਕਟਰਾਂ ਤੋਂ, ਗਿਆਰਾਂ ਸੌ ਆ ਗਿਆ, ਠੀਕ ਆ। ਟਰੈਕਟਰ ਹਜੇ ਲੱਖ ਵੀ ਆਊਗਾ, ਠੀਕ ਆ। ਟਰੈਕਟਰ ਕਿਸੇ ਚੀਜ਼ ਵੱਲੋਂ ਆਪਣੇ ਪੰਜਾਬੀਆਂ ਨੂੰ ਕੋਈ ਕਮੀ ਨਹੀਂ ਰਹਿਣੀ, ਠੀਕ ਆ।
ਕਮੀ ਨਹੀਂ ਰਹਿਣ ਦਿੰਦਾ।
ਬਾਕੀ ਤੁਸੀਂ ਅਰਦਾਸਾਂ ਕਰੋ, ਅਰਦਾਸਾਂ ਨੇ ਜਿਹੜੀਆਂ ਅਰਦਾਸਾਂ ਚੱਲਣੀਆਂ ਨਾ,
ਤੁਹਾਡੇ ਵੀ।
ਦੋ ਮਨੀ ਮਨੀ।
ਜਿਹੜੀਆਂ ਤੁਹਾਡੀਆਂ ਸੀਸਾਂ ਨਹੀਂ। ਹੁਣ ਨਾ ਇੱਕ ਵਾਰੀ ਇੱਕ ਵਾਰੀ।